ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਤੂਤ। ਤੂਤ ਪਿੰਡ ਦੇ ਵਿੱਚ ਆ ਤੇ ਲੱਖੇ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਤੇ ਬਾਈ ਦਾ ਜਿਹੜਾ ਵੱਛੀਆਂ ਦਾ ਕੰਮ ਆ ਮਿੱਤਰੋ ਵੱਧ, ਵੈਸੇ ਗਾਵਾਂ ਚੰਗੀਆਂ ਵੀ ਆ ਜਾਂਦੀਆਂ, ਪਰ ਅੱਜ ਬਾਈ ਦੇ ਕੋਲੇ ਦੋ ਐਚ ਐਫ ਦੇ ਵਿੱਚ ਇੱਕ ਵੱਛੀ ਤੇ ਇੱਕ ਜਰਸੀ ਦੇ ਵਿੱਚ top class, mother milk record ਚੰਗੇ, ਪ੍ਰੋਪਰ ਰਿਕਾਰਡ ਵਾਲੀਆਂ ਵੱਛੀਆਂ ਫਾਰਮ ਚੋਂ ਖਰੀਦੀਆਂ ਹੋਈਆਂ, ਤੁਹਾਨੂੰ ਬਣੀਆਂ ਬਣਾਈਆਂ ਗਾਵਾਂ ਟੌਪ ਮਿਲ ਜਾਣਗੀਆਂ। ਕਿਹੜੇ ਸੀਮਨ ਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਕਿਹੜੀ ਵੱਛੀ ਆ, ਆਓ ਕਰਦੇ ਆਪਾਂ ਭਰਾ ਲੱਖੇ ਨਾਲ ਸਾਰੀ ਗੱਲਬਾਤ। ਲੱਖੇ ਵੀਰੇ ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ ਬਾਈ?
ਸੇਤਾ ਪਰਿਵਾਰ ਬਾਈ?
ਸਾਰੇ ਵਧੀਆ ਬਾਈ, ਤੁਸੀਂ ਸੁਣਾਓ ਜੀ।
ਚਲੋ ਸ਼ੁਕਰ ਆ। ਅੱਛਾ ਲੱਖੇ ਬਾਈ, ਅੱਜ ਦੋ ਵੱਛੀਆਂ ਤੇ ਗਾਵਾਂ ਚਾਰ ਸੀ, ਦੋ ਵੇਗੀਆਂ।
ਜੀ। ਹਾਂਜੀ, ਗਾਵਾਂ ਵਿਕ ਗਈਆਂ ਕੱਲ੍ਹ ਬਾਈ ਜੀ।
ਠੀਕ ਆ ਵੀਰੇ, ਆਉਂਦੀਆਂ ਰਹਿੰਦੀਆਂ ਚੰਗੀਆਂ ਗਾਵਾਂ ਵੀ ਬਾਈ।
ਹਾਂਜੀ, ਗਾਈਆਂ ਤਾਂ ਵੀਰੇ ਅੱਜ ਵੀ ਤਿੰਨ ਆਈਆਂ ਖੜੀਆਂ, ਪਰ ਇੱਕ ਅੱਧਾ ਦਿਨ ਰੁਕ ਕੇ ਤੁਹਾਨੂੰ ਫੇਰ ਦੁਬਾਰਾ ਬੁਲਾਵਾਂਗੇ ਜੀ।
ਠੀਕ ਆ ਵੀਰੇ, ਠੀਕ ਆ। ਕੱਚੀਆਂ ਵਹਿੜਾਂ ਹੀ ਆਉਂਦੀਆਂ ਹੈ।
ਨਹੀਂ, ਆਪਾਂ ਸੂਈਆਂ ਤਾਜ਼ੀਆਂ ਜਾਂ ਵੀ ਉਹੋ ਜਿਹੀਆਂ ਵੀ ਤਾਂ ਅੱਜ ਹੁਣ ਸੂਈ।
ਠੀਕ ਹੈ, ਜੇ ਕੋਈ ਲੈਣੀ ਹੋਵੇ ਤਾਂ ਕਰ ਸਕਦਾ ਰਾਬਤਾ ਕਰ।
ਹਾਂਜੀ, ਕਰ ਸਕਦਾ ਜੀ।
ਠੀਕ ਆ ਵੀਰੇ। ਅੱਛਾ ਅਗਰ ਸਟੇਟ ਦਾ ਜੇ ਕੋਈ ਭਰਾ ਕਵੇ ਵੀ ਡਿਲੀਵਰੀ ਦਾ ਕੰਮ ਪੂਰਾ ਹੁੰਦਾ ਬਈ?
ਡਿਲੀਵਰੀ ਦਾ ਵੀਰੇ ਆਪਾਂ ਤਾਂ ਇਹਨੇ ਗੱਡੀ ਭੇਜੇ ਆਪਦੀ, ਠੀਕ ਹੈ ਬਾਈ ਜੀ, ਪੇ ਪੇਮੈਂਟ ਗੱਡੀ ਵਾਲੇ ਹੱਥ ਭੇਜੇ।
ਠੀਕ ਆ ਵੀਰੇ, ਠੀਕ ਆ। ਨਹੀਂ ਜੇ ਕੋਈ ਇੱਧਰੋਂ ਕਵੇ ਵੀ ਗੱਡੀ ਪੇਮੈਂਟ ਪਾ ਦਾਂਗੇ ਖਾਤੇ ਦੇ ਵਿੱਚ ਤੇ ਗੱਡੀ ਭੇਜ ਦੋਗੇ?
ਹਾਂ, ਭੇਜ ਦਿਆਂਗੇ, ਗੱਡੀ ਭੇਜ ਦਿਆਂਗੇ, ਪਰ ਆਪਣਾ ਨਹੀਂ ਇਹ ਇਹ ਹੁੰਦੀ ਹੈ ਬਾਈ ਸਰਵੇ ਬਾਈ, ਆਪਾਂ ਤਾਂ ਅਗਲੇ ਨੂੰ ਇਹ ਗੱਲ ਕਹਿੰਦੇ ਆ ਵੀ ਆਪ ਆਓ, ਉੱਤੇ ਖੜ੍ਹ ਕੇ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਆ ਵੀਰੇ। ਹਾਂ ਬਿਲਕੁਲ ਜੀ, ਜਿਹੜੀ ਕੋਲੇ ਚੀਜ਼ ਵੇਖ ਲੈਣੀ ਉਹਦੇ ਨਾਲ ਦਾ ਨਜ਼ਾਰਾ ਹੀ ਨਹੀਂ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਆਪਦੀ ਉੱਤੇ ਖੜ੍ਹ ਕੇ ਪਸ਼ੂ ਦੀ ਤਸੱਲੀ ਕਰੋ ਤੇ ਫੇਰ ਖਰੀਦ ਲੈ ਕੇ ਜਾਓ।
ਹੂੰ ਹੂੰ ਠੀਕ। ਅੱਛਾ ਲੱਖੀ ਵੀਰੇ, ਜਰਸੀ ਵੱਛੀ ਆ ਜਿਹੜੀ, ਇਹ ਕਿੰਨੇ ਚਿਰ ਦੀ ਆ ਬਾਈ?
ਹਾਂਜੀ, ਇਹਦੀ ਬਾਈ ਸਾਢੇ ਕੁ ਬਾਰਾਂ ਮਹੀਨੇ ਉਮਰ ਹੈ ਜੀ।
ਸਾਢੇ ਕੁ ਬਾਰਾਂ ਮਹੀਨੇ।
ਹਾਂਜੀ, ਖੀਰੀ ਦੰਦਾਂ ਤੋਂ ਖੀਰਾ ਹੀ ਹੈ ਬੱਚਾ, ਤੇ ਇਹਦੀ ਆਪਾਂ ਸੰਗਰਾਂਦ ਵਾਲੇ ਦਿਨ ਹੁਣ ਏ ਆਈ ਕਰਵਾਤੀ ਹੈ।
ਠੀਕ ਆ ਬਾਈ, ਇਹ ਹੀ ਹੋ ਗਿਆ।
ਹਾਂਜੀ, ਸੈਗ ਦਾ ਇੱਕੀ ਜ਼ੀਰੋ ਪੈਂਤੀ ਇਹਦੇ ਆਪਾਂ ਸੀਮਨ ਲਵਾਇਆ
ਠੀਕ ਹੈ, ਇੱਕੀ ਜ਼ੀਰੋ ਪੈਂਤੀ ਸੈਗ ਦਾ ਸੀਮਨ ਲਵਾਤਾ।
ਜੀ। ਬਈ ਜੀ
ਤੇ ਵੱਛੀ ਯਾਰ ਚੰਗੀ ਬਹੁਤ ਆ ਹਨਾ ਬਾਈ?
ਬਾਈ, ਥਣਾ ਥੁਣਾ ਦੀ ਨਾ ਤੁਸੀਂ ਬਾਈ ਜੀ ਹੁਣ ਦਿਖਾ ਦੇਣਗੇ ਵੀ ਆਹ ਕੁਆਲਿਟੀ ਥਣਾ ਜੀ, ਝੋਲੀ ਝਾਲੀ ਆ ਥਣਾ ਵਿੱਚ ਚਾਰ ਹੀ ਥਾਣਾ ਜੀ, ਬਹੁਤ ਸੋਹਣੀ ਮਾਂ ਦਾ ਰਿਕਾਰਡ ਵੀ।
ਹੂੰ ਹੂੰ ਵਾਕਈ ਵੱਛੀ ਕਿਸੇ ਚੰਗੇ ਘਰਾਣੇ ਦੀ ਆ।
ਜੀ ਜੀ ਬਾਈ ਜੀ, ਬਸ ਬਾਈ ਤੀਹ ਪਲੱਸ ਦਾ ਹੀ ਹੈ।
ਮਾਂ ਦਾ ਰਿਕਾਰਡ ਕਿੰਨਾ ਕੁ ਸੀ ਬਾਈ? ਤੀਹ ਪਲੱਸ ਦਾ ਹੀ ਆ।
ਹਾਂ ਬਾਈ, ਐਵੇਂ ਮੈਂ
ਕਹਿਣ ਤੋਂ ਬਾਅਦ ਤੁਹਾਡੇ ਕੋਲੇ ਵੱਛੀਆਂ ਜਿਹੜੀਆਂ ਆਉਂਦੀਆਂ ਉਹ ਟੌਪ ਹੀ ਆਉਂਦੀਆਂ।
ਨਹੀਂ ਟੌਪ ਵੀ ਆਉਂਦੀਆਂ ਬਾਈ, ਜਿਹੜੀ ਚੀਜ਼ ਹੁੰਦੀ ਆਪਾਂ ਦੱਸ ਕੇ ਦਿੰਦੇ, ਇਹ ਨਹੀਂ ਮੈਂ ਕਹਿੰਦਾ ਗਾ ਵੀ ਇਹ ਫਲਾਨੇ ਫਾਰਮ ਚੋਂ ਲਈ ਆ ਜਾਂ ਫਲਾਨੇ ਸੀਮਨ, ਜੋ ਚੀਜ਼ ਹੈਗੀ ਬਈ ਹਕੀਕਤ ਹੀ ਹੋਊਗੀ।
ਜੀ ਜੀ ਜੀ। ਇਹ ਫਿਰ ਘਰੋਂ ਖਰੀਦੀਆਂ ਕਿ ਫਾਰਮ?
ਘਰ ਇਹ ਘਰੋਂ ਖਰੀਦੀਆਂ ਬਾਈ।
ਘਰੋਂ ਖਰੀਦੀਆਂ। ਤੇ ਨਹੀਂ ਯਾਰ ਘਰੋਂ ਵੀ ਜੇ ਖਰੀਦੀ ਵੱਛੀ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਬਾਈ।
ਜੀ ਬਾਈ ਜੀ। ਬਾਈ ਉਹ ਸੰਭਾਈ ਚੰਗੀ ਸੀ ਉਹਨਾਂ ਦੀ, ਸੰਭਾਈ ਦਾ ਮੁੱਲ ਆ।
ਹੂੰ ਕਿੰਨੇ ਦੀ ਦੇ ਦਈਏ ਲੱਖੇ ਵੀਰੇ?
ਤੁਸੀਂ ਦੇਖ ਲਓ, ਦੇਣ ਲੈਣ ਹੀ ਕਰੀਏ ਜੀ, ਇਹਦਾ
ਹਾਂ ਨੇੜੇ ਜੇ ਗੱਲ ਕਰਦੇ ਮੇਰਾ ਭਰਾ ਬਣ ਕੇ, ਜਿਸ ਤੋਂ ਨੋ ਦੱਸ ਦੇ ਕਿੰਨਾ ਕਰ ਦੇਗਾ?
ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ, ਕੋਈ ਹੋਰ ਹਜ਼ਾਰ ਖੰਡ ਦਾ ਕਰ ਦਿਆਂਗੇ ਜੀ।
ਵੀ ਤੀਹ ਕੁ ਦੇ ਨੇੜੇ ਦੇ ਦੇਗਾ।
ਚਲੋ ਦੇ ਦਿਆਂਗੇ ਜੀ।
ਠੀਕ ਆ ਵੀਰੇ। ਲੈ ਵੀ ਮਿੱਤਰੋ ਇਹਦਾ ਫੇਸ ਕੁਆਲਿਟੀ ਵਿਖਾਈ ਪੁੱਤ ਵੱਛੀ ਤੋਰੀ ਬਈ ਲੱਖੇ ਵੀਰੇ, ਖੋਲੀ ਮਾੜਾ ਜਿਹਾ ਨੂੰ ਕੱਢੀ ਬਾਹਰ। ਲੈ ਮਿੱਤਰੋ ਮੈਂ ਤੁਹਾਨੂੰ ਤੋੜ ਕੇ ਵਿਖਾ ਦਿੰਦਾ, ਇੱਥੇ ਗੇੜਾ ਕਢਾ ਦਿੰਨੇ ਆਪਾਂ ਤੁਹਾਨੂੰ ਨਾ ਵੱਛੀ ਦੀ ਜਿਹੜੀ ਕੁਆਲਿਟੀ ਆ ਉਹ ਨਜ਼ਦੀਕ ਤੋਂ ਬਾ ਕਮਾਲ ਦਿਸ ਜੂਗੀ। ਵੇਖੋ ਕੇਰਾਂ ਦੀ। ਹੂੰ ਵਾਕਈ ਖੜਨੀ ਖੁੜਨੀ ਹਨਾ ਲੱਖੇ ਵੀਰੇ?
ਹਾਂਜੀ ਹਾਂਜੀ ਬਾਈ ਦੇ ਹਾਂ
ਹੂੰ ਗੱਬਣ ਹੋ ਜੇ ਕਰਮਾਂ ਵਾਲੀ ਯਾਰ, ਬਾਲੀ ਨਹੀਂ ਤਾਂ ਅੱਸੀ ਹਜ਼ਾਰ ਦੀ ਗਾਂ ਬਣ ਜੂ।
ਜੀ ਜੀ
ਹੂੰ ਬੰਦੇ ਲੱਖੇ ਵੀਰੇ, ਬੰਦੇ ਬਾਈ, ਕਰਮਾਂ ਵਾਲੀ ਚਾਹੁੰਦੀ ਖੀਰੀ ਦੰਦਾਂ ਤੋਂ ਹਨਾ, ਸਾਢੇ ਬਾਰਾਂ ਮਹੀਨੇ ਉਮਰ।
ਹਾਂਜੀ ਬਾਈ, ਖੀਰ ਦਿਖਾ ਦਿੰਨੇ ਦੰਦ ਦੇਖਣੇ, ਆ ਜਾਓ ਮਾੜੇ ਜੀ, ਮਾਰ ਲਓ ਜੀ ਨਿਗਾਹ, ਆ ਜਾਓ ਜੀ, ਆ ਲਓ ਜੀ,
ਪਾ ਵਿਖਾ ਦਈਏ ਤੁਹਾਨੂੰ, ਵਿਖਾ ਦਈਏ। ਬਸ ਠੀਕ ਆ ਵੀਰੇ, ਓਕੇ ਆ ਬਾਈ।
ਠੀਕ ਹੈ ਜੀ। ਹਾਂਜੀ
ਅੱਛਾ, ਹੁਣ ਦੋ ਨੰਬਰ ਤੇ ਡੱਬੀ ਵੱਛੀ ਆ ਜਿਹੜੀ ਬਾਈ ਐਚ ਐਫ, ਇਹ ਲੱਖੇ ਵੀਰੇ ਕਿੰਨੇ ਚਿਰ ਦੀ ਆ?
ਜੀ ਬਾਈ ਜੀ, ਇਹ ਵੀ ਬਾਈ ਸਾਢੇ ਸੱਤ ਮਹੀਨੇ ਉਮਰ ਹੈ।
ਸਾਢੇ ਸੱਤ ਮਹੀਨੇ।
ਹਾਂ,
ਇਹ ਵੀ ਵੱਛੀ ਚੰਗੇ ਰਿਕਾਰਡ ਮਦਰ ਦਾ।
ਬਹੁਤ ਵਧੀਆ ਰਿਕਾਰਡ ਆ ਬਾਈ, ਬਹੁਤ ਵਧੀਆ ਜੀ ਜੀ ਬਾਈ।
ਹੂੰ ਚੰਗੀ ਆ, ਸੋਹਣੀ ਆ ਵੱਛੀ ਯਾਰ ਇਹ ਵੀ।
ਉਹਦੇ ਵਿੱਚ ਨਾ ਸਰਵੇ ਥੋੜੀ ਇੱਕ ਗੱਲ ਨਿੱਕੀ ਜੀ ਮੈਂ ਟੋਕਣ ਲੱਗਿਆ, ਕਾਰਨ ਪਤਾ ਕੀ, ਅੱਜ ਕੱਲ ਨਸ ਬਰੀਡ ਤੇ ਹਰੇਕ ਬੰਦਾ ਕੰਮ ਕਰਕੇ ਖੁਸ਼ ਆ।
ਜੀ ਜੀ ਜੀ
ਮੰਨ ਲਓ ਇੱਕ ਹੌਲਾ ਪਸ਼ੂ ਆਪਾਂ ਸਾਹਮਣੇ ਘਰੇ ਗੋਹਾ ਵੱਡਾ ਬੱਠਲ ਉਹਦਾ ਵੀ ਚੱਕਣਾ, ਪੱਠਿਆਂ ਦੀ ਟੋਕਰੀ ਉਹਦੀ ਵੀ ਚੱਕਣੀ ਆ।
ਜੀ ਜੀ ਜੀ
ਇੱਕ ਪਸ਼ੂ ਨੇ ਤਿਆਰ ਹੋ ਕੇ ਲੱਖ ਸਵਾ ਲੱਖ ਦਾ ਵਿਕਣਾ, ਇੱਕ ਨੇ ਚਾਲੀ ਹਜ਼ਾਰ ਦਾ ਵਿਕਣਾ, ਤੇ ਉਹਦੇ ਕਰਕੇ ਹਰੇਕ ਬੰਦਾ ਬਰੀਡ ਦੀ ਵਿੱਚ ਚਾਹੁੰਦਾ।
ਚਾਲੀ ਦਾ ਵਿਕਣਾ ਫਰਕ ਬਹੁਤ ਆ।
ਤੇ ਆਪ ਮੈਂ
ਹੂੰ ਇੱਕ ਗੱਲ ਲੱਖੇ ਵੀਰੇ ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਲੋਕ ਅੱਗੇ ਨਾਲੋਂ ਫਰਕ ਪੈ ਗਿਆ।
ਜੀ
ਸੌ ਦੇ ਵਿੱਚੋਂ ਸੱਤਰ ਪਰਸੈਂਟ ਲੋਕ ਬਰੀਡ ਵਾਲਾ ਜਾਨਵਰ ਲੈਣ ਨੂੰ ਫਿਰਦੇ ਆ, ਪੈਸੇ ਭਰਦੇ ਆ, ਐਸੀ ਗੱਲ ਨਹੀਂ ਥੋੜਾ।
ਜੀ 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 ਪਤਾ ਕੀ ਆ, ਫੋਨ ਤਾਂ ਹੁਣ ਬਾਈ ਜੀ ਦੂਰੋਂ ਦੂਰੋਂ ਆਉਂਦੇ ਬੱਚਿਆਂ ਦੇ।
ਹੂੰ
ਜੇ ਆਪਣਾ ਕੰਮ ਇਹ ਆ ਬਾਈ ਵੀ ਜੇ ਚੰਗਾ ਲਓ ਭਾਵੇਂ ਘੱਟ ਲੈ ਲਓ, ਠੀਕ ਹੈ, ਜਿਹੜਾ ਲੈ ਕੇ ਜਾਵੇ ਉਹ ਵੀ ਉਹਨੂੰ ਵੀ ਦੱਸੇ ਪਸ਼ੂ ਵੀ ਸਹੀ ਲੈ ਕੇ ਆਂਦਾ।
ਹੂੰ ਹੂੰ ਹਾਂ ਵੀ ਕੁਛ ਲਿਆ ਕੇ ਆਂਦਾ ਵਾ।
ਹਾਂ, ਤੇ ਇੱਕ ਹੋਰ ਆ ਬਾਈ, ਪੈਸੇ ਪਿੱਛੇ ਨਾ ਤਾਂ ਝੂਠ ਮਾਰਿਆ ਤੇ ਨਾ ਮਾਰਨਾ, ਠੀਕ ਹੈ।
ਹੂੰ ਹੂੰ ਨਹੀਂ ਮਾਰਨਾ ਵੀ ਨਹੀਂ ਚਾਹੀਦਾ ਬਿਲਕੁਲ ਬਾਈ।
ਪੈਸਾ ਹੱਥਾਂ ਦੀ ਮੈਲ, ਅੱਜ ਹੈਗਾ ਕੱਲ ਹੈ ਨਹੀਂ।
ਹਾਂ ਨਹੀਂ ਗਾ ਬਾਈ
ਐਵੇਂ ਕਈ ਹੁਣ ਮੇਰੇ ਮੈਂ ਕਹੀ ਜਾਵਾਂ ਵੀਰੇ ਆਹ ਸਟਰਾ ਇਹ ਫਲਾਨੇ ਦੀ ਆ, ਨਹੀਂ ਵੀਰੇ ਉਹ ਚੀਜ਼ਾਂ ਨਹੀਂ।
ਨਾ ਆ ਕੀ ਲੋੜ ਆ ਬਾਈ ਲੱਖੇ ਵੀਰੇ ਯਾਰ, ਜ਼ਿੰਦਗੀ ਪਤਾ ਨਹੀਂ ਕਿੰਨੇ ਦਿਨ ਜਿਉਣੀ ਆ ਯਾਰ ਹਨਾ।
ਹਾਂ ਹਾਂ ਜੀ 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 ਜੀ
ਲੱਖੇ ਵੀਰੇ ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਬਾਈ ਹਜ਼ਾਰ ਦੀ ਦੇ ਦਿਆਂਗੇ
ਵਿੱਚੋਂ ਮਾਣ ਤਾਣ
ਸਭ
ਜੋੜਾ ਪੰਜਾਹ ਦਾ ਦੇ ਦਈਏ?
ਦੇ ਦੇ ਯਾਰ ਸਰਬੇ ਦੇ ਦੇ।
ਹੈਂ ਕੱਢੀ ਬਾਰ ਤੋਰੀ ਵੇ। ਲੈ ਵੀ ਮਿੱਤਰੋ, ਪੰਜਾਹ ਹਜ਼ਾਰ ਜੇਬ 'ਚ ਪਾ ਲਿਓ ਤੇ ਦੋ ਵੱਛੀਆਂ ਟੈਂਪੂ ਤੇ ਚੜਾ ਲਿਓ, ਕਿਰਾਇਆ ਤੁਸੀਂ ਦੇਣਾ ਤੇ ਟਾਕੇ ਲਾ ਲਿਓ ਮਿੱਤਰੋ। ਵੱਛੀ ਇਹ ਵੀ ਚੰਗੀ ਆ ਬਾਈ, ਬਿਊਟੀ ਬਾਡੀ ਲੈ ਜੀ ਮਾੜਾ ਜਿਹਾ ਇਹਨੂੰ ਸਰਚ ਲਾਈਟ ਦੇ ਨੇੜੇ ਜੇ।
ਲਓ ਜੀ
ਹੂੰ ਲੈ ਵੇਖੋ ਕਰਾਂ ਦੀ ਬਾਈ, ਓਕੇ ਦੀ ਰਿਪੋਰਟ ਜਾਵਾਂ।
ਲਓ, ਕੱਦ ਕੁੱਦ ਨਹੀਂ ਵੀ ਜਿਵੇਂ ਬੱਚਾ ਬਾਈ, ਥਾਣ ਵੀ ਵੇਖ ਲਓ, ਵਿਖਾ ਦੇ ਵੀਰੇ ਚਾਰ ਹੀ ਹੈਂ।
ਹੂੰ ਹੂੰ ਲੱਖੇ ਵੀਰੇ ਚੰਗੀ ਦੋ ਬੋਰੀਆਂ ਫੀਡ ਦੀਆਂ ਖਾ ਕੇ ਟਿਕਾਣੇ ਤੀਰ ਲਾ ਜੂਗੀ।
ਆ ਲਓ ਜੀ, ਹਾਂ
ਹੂੰ ਕੋਈ ਨਾ ਕੋਈ
ਆਹ ਦੰਦ ਦਿਖਾ ਦਿਓ ਜੀ, ਕਿਸੇ ਗੱਲ ਦਾ ਬੱਚੇ ਦਾ ਕਿਸੇ ਗੱਲੋਂ ਵੀ।
ਬਸ ਠੀਕ ਆ ਲੱਖੇ ਵੀਰੇ, ਓਕੇ।
ਹਾਂਜੀ, ਤੋਰੀ ਤਾਰੀ ਦਿਖਾ ਦਿਓ।
ਲੱਖੇ ਵੀਰੇ ਦੇ ਨੰਬਰ ਬਾਈ ਲੱਖੇ ਵੀਰੇ ਆਪਣਾ
ਸਤੱਤਰ ਇੱਕ ਸੌ ਚਾਰ ਅੱਸੀ ਪੰਜ ਸੌ ਇੱਕ ਬਾਈ ਜੀ, ਸਤੱਤਰ ਇੱਕ ਸੌ ਚਾਰ ਅੱਸੀ ਪੰਜ ਸੌ ਇੱਕ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕੈਂਪ। ਦੋ ਨਗੀਨੇ ਵਿਖਾਤੇ ਆ, ਫਿਰ ਗੱਲਬਾਤ ਪੂਰੀ ਟਿਕਾਣੇ ਆ, ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ।